ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel Nadar boutique ਦੇ ਉੱਪਰ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਤੇ ਅਸੀਂ ਵੀ ਸਾਰੇ ਬਿਲਕੁਲ ਠੀਕ ਠਾਕ ਹਾਂ ਜੀ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਨੇ, ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ, ਸੂਟ ਤੁਹਾਨੂੰ ਕਿੱਦਾਂ ਦੇ ਲੱਗੇ, ਡਿਜ਼ਾਈਨਸ ਤੁਹਾਨੂੰ ਕਿੱਦਾਂ ਦੇ ਲੱਗੇ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਜਿਨ੍ਹਾਂ ਨੇ ਆਪਣੇ ਇੰਸਟਾਗ੍ਰਾਮ ਪੇਜ ਨੂੰ ਵੀ ਹਾਲੇ ਤੱਕ ਫੋਲੋ ਨਹੀਂ ਕੀਤਾ, ਪਲੀਜ਼ ਉਹ ਫੋਲੋ ਕਰ ਲਓ, ਠੀਕ ਹੈ। ਤੇ ਆਪਾਂ ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ ਜੀ ਤੇ ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਹੈਗੀ ਹੈ, ਜੇਕਰ ਤੁਸੀਂ ਸੂਟ ਸਟਿਚ ਕਰਵਾਉਣਾ ਚਾਹੁੰਦੇ ਹੋ ਤੇ ਸੂਟ ਕਿਸੇ ਵੀ ਪ੍ਰਕਾਰ ਦਾ ਕਿਸੇ ਵੀ ਵਰਕ ਦੇ ਵਿੱਚ ਰੈਡੀ ਕਰਵਾਉਣਾ ਚਾਹੁੰਦੇ ਹੋ, ਠੀਕ ਹੈ ਜੀ। ਸਾਰੇ ਤਰ੍ਹਾਂ ਦੇ ਵਰਕ ਆਪਣੇ ਕੋਲ ਅਵੇਲੇਬਲ ਹੈਗੇ ਨੇ, ਸਿਰਫ ਔਰ ਸਿਰਫ ਇੱਕ ਕੰਪਿਊਟਰਾਈਜ਼ ਵਰਕ ਨੂੰ ਛੱਡ ਕੇ, ਠੀਕ ਹੈ ਜੀ। ਸੋ ਚਲੋ ਜੀ, ਅੱਜ ਦੇ ਵਲੌਗ ਦੀ ਸਟਾਰਟਿੰਗ ਕਰਦੇ ਹਾਂ। ਅੱਜ ਆਪਾਂ ਆਏ ਹਾਂ ਤੁਹਾਡੇ ਨਾਲ ਇੱਕ ਜੁੜੇ, ਠੀਕ ਹੈ ਜੀ। ਤੇ ਸਭ ਤੋਂ ਫਸਟ ਸੂਟ ਜਿਹੜਾ ਹੈਗਾ ਜੀ, ਫਰੋਜ਼ੀ ਸਕਾਈ ਬਲੂ ਕਲਰ ਦੇ ਉੱਪਰ ਹੈ, ਸਰਦਈ ਕਲਰ ਦੇ ਉੱਪਰ ਜਿੱਦਾਂ ਆਪਾਂ ਕਹਿ ਦਈਏ, ਬਹੁਤ ਸੋਹਣਾ ਕਲਰ ਆ ਜਿਹੜਾ ਆਪਣਾ, ਠੀਕ ਹੈ ਜੀ। ਕਸਟਮਰ ਨੇ ਰੈਡੀ ਕਰਵਾਇਆ ਸੀਗਾ, ਮਸ਼ੀਨ ਵਰਕ ਹੋਇਆ ਹੋਇਆ ਇਹਦੇ ਚਾਕਾਂ ਦੇ ਉੱਪਰ, ਠੀਕ ਹੈ ਜੀ। ਤੇ ਬਹੁਤ ਸੋਹਣੀਆਂ ਆਪਾਂ ਵੇਲਾਂ ਨੇ ਜਿਹੜੀਆਂ ਉਹ ਕ੍ਰੀਏਟ ਕੀਤੀਆਂ ਨੇ, ਬਹੁਤ ਸੋਹਣਾ ਡਿਜ਼ਾਈਨ ਜਿਹੜਾ ਆਪਾਂ ਕੀਤਾ ਹੈਗਾ, ਰੈਡੀ ਕੀਤਾ ਹੈਗਾ। ਤੇ ਘੇਰੇ ਦੇ ਉੱਪਰ ਆਪਾਂ ਕੱਟ ਵਰਕ ਕੀਤਾ, ਠੀਕ ਹੈ ਜੀ। ਤੇ ਉੱਦਾਂ ਹੀ ਆਪਾਂ ਬਾਜੂ ਦੇ ਉੱਪਰ ਵੇਲਾਂ ਬਣਾਈਆਂ ਨੇ, ਠੀਕ ਹੈ ਜੀ। ਤੇ ਕੱਟ ਵਰਕ ਦਿੱਤਾ ਬਾਜੂ ਦੇ ਉੱਪਰ। ਤੁਸੀਂ ਬਾਟਮ ਤੇ ਵੀ ਕਰਵਾ ਸਕਦੇ ਹੋ, ਬਟ ਕਸਟਮਰ ਨੇ ਵਿਦਆਊਟ ਬਾਟਮ ਕਰਵਾਇਆ ਇਹ ਵਾਲਾ ਸੂਟ ਆਪਣੇ ਤੋਂ ਰੈਡੀ। ਸੋ ਤੁਸੀਂ ਵੀ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ ਤੇ ਕਿਸੇ ਵੀ ਫੈਬਰਿਕ ਦੇ ਵਿੱਚ ਰੈਡੀ ਕਰਵਾ ਸਕਦੇ ਹੋ। ਉਹਨਾਂ ਨੇ ਜਾਰਜਟ ਦੇ ਉੱਪਰ ਰੈਡੀ ਕਰਵਾਇਆ, ਠੀਕ ਹੈ ਜੀ। ਬਹੁਤ ਸੋਹਣਾ ਕਲਰ ਹੈ ਤੇ ਬਹੁਤ ਸੋਹਣਾ ਸੂਟ ਜਿਹੜਾ ਬਣ ਕੇ ਰੈਡੀ ਹੋਇਆ। ਤੇ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ ਜਿਹੜਾ ਜਿੰਨਾ ਸੂਟਾਂ ਦਾ ਤੁਹਾਨੂੰ, ਜਿਹੜੇ ਡਿਜ਼ਾਈਨਸ ਦਾ ਤੁਹਾਨੂੰ, ਉਹ ਉਹਨਾਂ ਦੀਆਂ ਪਿਕਸ ਨੇ ਜਿਹੜੀਆਂ ਆਪਾਂ ਹੁਣ ਬਲੌਗ ਦੇ ਵਿੱਚ ਤੁਹਾਨੂੰ ਦਿਖਾਣੀਆਂ ਸ਼ੁਰੂ ਕਰ ਦਿੱਤੀਆਂ ਨੇ, ਡਿਜ਼ਾਈਨ ਤੁਹਾਨੂੰ ਦਿਖਾਣੇ ਸ਼ੁਰੂ ਕਰ ਦਿੱਤੇ ਨੇ, ਠੀਕ ਹੈ ਜੀ। ਸਭ ਤੋਂ ਫਸਟ ਤੇ ਜਿਹੜਾ ਆਪਾਂ ਇਹ ਤੁਹਾਨੂੰ ਸੂਟ ਦਿਖਾ ਰਹੇ ਹਾਂ, ਇਹ ਆਪਾਂ ਬਲੈਕ ਸੂਟ ਦੇ ਉੱਤੇ ਰੈਡੀ ਕੀਤਾ। ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਵਰਕ ਦੀ ਲੁੱਕ ਚੈੱਕ ਕਰ ਸਕਦੇ ਹੋ ਤੇ ਜਿਹੜਾ ਆਪਾਂ ਡਿਜ਼ਾਈਨ ਕ੍ਰੀਏਟ ਕੀਤਾ, ਤੁਸੀਂ ਡਿਜ਼ਾਈਨ ਦੀ ਲੁੱਕ ਚੈੱਕ ਕਰ ਸਕਦੇ ਹੋ ਤੇ ਡਿਜ਼ਾਈਨ ਕਿੰਨਾ ਸੋਹਣਾ ਬਣਿਆ ਹੋਇਆ ਨੈਕ ਦੇ ਉੱਪਰ। ਸੋ ਤੁਸੀਂ ਵੀ ਇਦਾਂ ਦੇ ਸੂਟ ਰੈਡੀ ਕਰਵਾ ਸਕਦੇ ਹੋ ਆਪਣੇ ਤੋਂ, ਠੀਕ ਹੈ ਜੀ। ਤੇ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ, ਜਿਹੜਾ ਵੀ ਫੈਬਰਿਕ ਤੁਹਾਨੂੰ ਪਸੰਦ ਹੈ ਤੇ ਕੰਫਰਟੇਬਲ ਹੈ, ਠੀਕ ਹੈ ਜੀ। ਇਹ ਨੈਕ ਬਣਿਆ ਹੋਇਆ, ਹਾਫ ਵੀ ਬਣਿਆ ਹੋਇਆ, ਯੂ ਸ਼ੇਪ ਵੀ ਕਹਿ ਦਿੰਦੇ ਆ ਇਸ ਨੂੰ, ਠੀਕ ਹੈ ਜੀ। ਤੇ ਬਹੁਤ ਹੀ ਸੋਹਣਾ ਆਪਾਂ ਜਿਹੜਾ ਇਸ ਨੂੰ ਫਲਾਰ ਦਾ ਟੱਚ ਦਿੱਤਾ, ਬਹੁਤ ਹੀ ਸੋਹਣਾ ਜਿਹੜਾ ਫਲਾਰ ਬਣ ਕੇ ਰੈਡੀ ਹੋਇਆ, ਨੋਟਸ ਦੇ ਨਾਲ ਆਪਾਂ ਟੱਚ ਦਿੱਤਾ, ਠੀਕ ਹੈ। ਸੋ ਤੁਸੀਂ ਵੀ ਇਦਾਂ ਕਰਵਾ ਸਕਦੇ ਹੋ, ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਇਹ ਆਪਾਂ ਇਸ ਦੇ ਫਰੰਟ ਤੇ ਕੀਤਾ ਹੈ, ਉਹ ਤੁਹਾਨੂੰ ਆਪਾਂ ਨੈਕ ਦਿਖਾਇਆ, ਇਹ ਘੇਰੇ ਦੇ ਉੱਪਰ ਹੋਇਆ ਹੋਇਆ ਤੇ ਉੱਪਰ ਬਾਹਾਂ ਤੇ, ਸੌਰੀ, ਸ਼ਰਟ ਦੇ ਫਰੰਟ ਤੇ ਹੋਇਆ ਹੋਇਆ, ਠੀਕ ਹੈ ਜੀ। ਸੋ ਤੁਸੀਂ ਵੀ ਐਦਾਂ ਸੂਟ ਰੈਡੀ ਕਰਵਾ ਸਕਦੇ ਹੋ। ਤੇ ਜਦੋਂ ਆਪਾਂ ਇਹ ਸੂਟ ਨੂੰ ਸਟਿਚ ਕਰਾਂਗੇ ਨਾ, ਇਹਨੂੰ ਪਾਈਪਿੰਗ ਲਗਾ ਕੇ ਜਾਂ ਲੇਸ ਲਗਾ ਕੇ ਜਾਂ ਆਪਾਂ ਫਿਨਿਸ਼ਿੰਗ ਪੱਟੀ ਦੇ ਨਾਲ, ਸੋ ਇਹਦੇ ਨਾਲ ਮੈਚ ਕਰਕੇ ਦੇਖਾਂਗੇ, ਜਿਹੜੀ ਚੀਜ਼ ਆਪਾਂ ਨੂੰ ਚੰਗੀ ਲੱਗੀ, ਜ਼ਿਆਦਾ ਵਧੀਆ ਲੱਗੀ, ਆਪਾਂ ਤੁਹਾਨੂੰ ਇੱਕ ਬਹੁਤ ਸਸਤੇ ਤੋਂ ਇੱਕ ਐਕਸਪੈਂਸਿਵ ਸੂਟ ਜਿਹੜਾ ਬਣਾ ਕੇ ਦਿਖਾਵਾਂਗੇ, ਠੀਕ ਹੈ ਜੀ। ਤੇ ਇੱਕ ਮੈਂ ਤੁਹਾਨੂੰ ਹਰ ਵਾਰੀ ਕਹਿੰਦੀ ਹੁੰਦੀ ਹਾਂ ਕਿ ਇੱਕ ਸਟਿਚਿੰਗ ਹੁੰਦੀ ਆ ਜਿਹੜੀ ਇੱਕ ਸਸਤੇ ਸੂਟ ਦੇ ਵਿੱਚ ਜਾਨ ਪਾ ਦਿੰਦੀ ਆ। ਸੋ ਸਟਿਚਿੰਗ ਕਰਨੀ, ਠੀਕ ਹੈ ਜੀ, ਉਹ ਬਹੁਤ ਵੱਡੀ ਗੱਲ ਹੁੰਦੀ ਹੈ, ਇੱਕ ਸਸਤੇ ਸੂਟ ਨੂੰ ਮਹਿੰਗਾ ਸੂਟ ਬਣਾਉਣਾ, ਠੀਕ ਹੈ। ਤੇ ਪ੍ਰੋਪਰ ਸਟਿਚਿੰਗ ਕਰਨੀ, ਇੱਕ ਡਿਜ਼ਾਈਨ ਕਰਨਾ ਬਹੁਤ ਵੱਡੀ ਗੱਲ ਹੁੰਦੀ ਹੈ।
ਠੀਕ ਹੈ ਜੀ। ਸੋ ਆਪਾਂ ਇਦਾਂ ਦੇ ਸੂਟ ਰੈਡੀ ਕਰਦੇ ਹਾਂ। ਸੋ ਤੁਸੀਂ ਵੀ ਬੇਸਬਰੀ ਨਾਲ ਇੰਤਜ਼ਾਰ ਕਰਦੇ ਰਹਿੰਦੇ ਹੋ ਆਪਣੇ ਸੂਟਸ ਦਾ। ਸੋ ਆਪਾਂ ਤੁਹਾਡੇ ਲਈ ਇਹ ਵਾਲੇ ਸੂਟ ਲੈ ਕੇ ਆਏ ਹਾਂ। ਸੋ ਤੁਸੀਂ ਵੀ ਇੱਦਾਂ ਆਪਣੇ ਤੋਂ ਜਿਹੜੇ ਸੋਹਣੇ ਸੋਹਣੇ ਡਿਜ਼ਾਈਨ ਬਣਵਾ ਕੇ ਸੂਟ ਰੈਡੀ ਕਰਵਾ ਸਕਦੇ ਹੋ। ਵਰਲਡ ਵਾਈਡ ਆਪਾਂ ਸ਼ਿਪਿੰਗ ਕਰਦੇ ਹਾਂ। ਸਟਿਚਿੰਗ ਆਪਣੇ ਕੋਲ ਆਲਸੋ ਅਵੇਲੇਬਲ ਹੈਗੀ। ਤੁਸੀਂ ਕਿਤੇ ਵੀ ਬੈਠੇ ਸੂਟ ਰੈਡੀ ਕਰਵਾ ਸਕਦੇ ਹੋ ਤੇ ਕਿਸੇ ਵੀ ਵਰਕ ਦੇ ਵਿੱਚ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਇਹ ਵਾਲਾ ਵਰਕ ਆਪਾਂ ਬਾਜੂ ਦੇ ਉੱਪਰ ਰੱਖਿਆ, ਠੀਕ ਹੈ ਜੀ। ਤੇ ਉਹਨਾਂ ਨੇ ਬਾਟਮ ਦੇ ਉੱਪਰ ਕੋਈ ਵਰਕ ਨਹੀਂ ਰਖਵਾਇਆ, ਸੋ ਸਿੰਪਲ ਸੋਹਣਾ ਲੱਗਦਾ, ਠੀਕ ਹੈ ਜੀ। ਉਹਨਾਂ ਨੇ ਟਾਈ ਐਂਡ ਡਾਈ ਦਾ ਇਹਦੇ ਨਾਲ ਦੁਪੱਟਾ ਰੈਡੀ ਕਰਵਾਉਣਾ, ਠੀਕ ਹੈ। ਤੇ ਕਸਟਮਰ ਨੇ ਆਪਾਂ ਨੂੰ ਸਾਰਾ ਕੁਝ ਆਪ ਲੈਣ ਨੂੰ ਹੀ ਕਿਹਾ ਸੀ ਤੇ ਫੈਬਰਿਕ ਵੀ ਆਪਣੇ ਤੋਂ ਹੀ ਲਿੱਤਾ ਉਹਨਾਂ ਨੇ, ਠੀਕ ਹੈ ਜੀ। ਤੇ ਇਹ ਵਾਲਾ ਬਾਜੂ ਤੇ ਹੋਇਆ ਸੀ। ਚਲੋ ਨੈਕਸਟ ਦਿਖਾਉਣੇ ਆਪਾਂ ਤੁਹਾਨੂੰ। ਇਹ ਤਾਂ ਸੁਪਰ ਡੁਪਰ ਜਿਹੜਾ ਆਪਣਾ ਡਿਜ਼ਾਈਨ ਰਿਹਾ ਹੁਣ ਤੱਕ ਦਾ, ਠੀਕ ਹੈ। ਖੂੰਜਿਆਂ ਦੇ ਉੱਪਰ ਵਰਕ ਕੀਤਾ ਤੇ ਆਪਾਂ ਖੂੰਜੇ ਵੀ ਸ਼ਰਟ ਦੇ ਓਨੇ ਓਨੇ ਹੀ ਕਵਰ ਕੀਤੇ ਨੇ ਜਿੰਨੇ ਜਿੰਨੇ ਚ ਫਲਾਰ ਹੈ। ਤੁਸੀਂ ਵਰਕ ਦੀ ਲੁੱਕ ਚੈੱਕ ਕਰੋ, ਠੀਕ ਹੈ ਜੀ, ਫਿਨਿਸ਼ਿੰਗ ਚੈੱਕ ਕਰੋ, ਠੀਕ ਹੈ ਜੀ। 100% ਆਪਾਂ ਆਪਣੇ ਵਰਕ ਦੇ ਵਿੱਚ ਦਿੱਤਾ ਹੋਇਆ, ਸਭ ਤੋਂ ਬੈਸਟ ਵਰਕ ਅਤੇ ਬਹੁਤ ਹੀ ਜ਼ਿਆਦਾ ਸਫਾਈ ਆਪਣੇ ਵਰਕ ਦੇ ਵਿੱਚ। ਸੋ ਬਾਜੂ ਦੇ ਉੱਪਰ ਆਪਾਂ ਇਹ ਵਰਕ ਕੀਤਾ ਤੇ ਬਾਟਮ ਦੇ ਉੱਪਰ ਇਹ ਵਰਕ ਕੀਤਾ, ਠੀਕ ਹੈ ਜੀ। ਸੋ ਤੁਸੀਂ ਵੀ ਇਦਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਵਾ ਸਕਦੇ ਹੋ nadar_butique ਤੋਂ। ਤੇ ਹਮੇਸ਼ਾ ਯਾਦ ਰੱਖਿਆ ਕਰੋ, ਜੇਕਰ ਤੁਸੀਂ ਆਪਾਂ ਨੂੰ ਮੈਸੇਜ ਕਰਨਾ ਜਾਂ ਕਿਸੇ ਵੀ ਸੂਟ ਬਾਰੇ ਕੁਝ ਪੁੱਛਣਾ ਹੈ, 9781735157 ਤੇ ਤੁਸੀਂ ਆਪਾਂ ਨੂੰ ਕੰਟੈਕਟ ਕਰਨਾ, DM ਕਰਨਾ। ਅਦਰਵਾਈਜ਼ ਤੁਸੀਂ ਆਪਾਂ ਨੂੰ ਇੰਸਟਾਗ੍ਰਾਮ ਤੇ ਜਾ ਕੇ ਵੀ DM ਕਰ ਸਕਦੇ ਹੋ। ਤੇ ਜਿਨ੍ਹਾਂ ਨੇ ਆਪਣੇ ਇੰਸਟਾਗ੍ਰਾਮ ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ, ਪਲੀਜ਼ ਰਿਕੁਐਸਟ ਹੈ, ਫੋਲੋ ਕਰ ਲਓ ਜਾ ਕੇ ਜਲਦੀ ਜਾਣੀ, ਠੀਕ ਹੈ ਜੀ, ਜਲਦੀ ਜਾ ਕੇ। ਤੇ ਇਹ ਵਾਲਾ ਔਰਗੈਂਜ਼ਾ ਦਾ ਫੈਬਰਿਕ ਹੈ, ਠੀਕ ਹੈ ਜੀ। ਇਹ ਸੂਟ ਆਪਾਂ ਨੂੰ ਕਸਟਮਰ ਨੇ ਖੁਦ ਜਿਹੜਾ ਕੋਰੀਅਰ ਕਰਵਾ ਕੇ ਭੇਜਿਆ ਸੀ। ਸੋ ਮੈਂ ਸਾਰਿਆਂ ਨੂੰ ਇੱਕ ਸਲਾਹ ਦਊਂਗੀ, ਠੀਕ ਹੈ ਜੀ, ਤੇ ਹਮੇਸ਼ਾ ਹੀ nadar_butique ਦੇ ਵੱਲੋਂ ਤੁਹਾਨੂੰ ਫੈਬਰਿਕ ਹੈ ਜਿਹੜਾ ਉਹ ਵੀ ਬੈਸਟ ਕੁਆਲਿਟੀ ਦਾ ਹੀ ਪ੍ਰੋਵਾਈਡ ਕੀਤਾ ਜਾਂਦਾ ਹੈ। ਜੇਕਰ ਤੁਸੀਂ ਇਕੱਲੀ ਵਰਕ ਦੀ ਸਫਾਈ ਵੱਲ ਨਾ ਜਾਇਆ ਕਰੋ, ਠੀਕ ਹੈ, ਸਟੱਫ ਵੀ ਤੁਸੀਂ ਚੈੱਕ ਕਰਿਆ ਕਰੋ। ਇਹ ਵਾਲੇ ਦੀਦੀ ਨੇ ਜਿਹੜੇ ਬਹੁਤ ਦੂਰੋਂ ਸੀਗੇ, ਹਰਿਆਣੇ ਵਾਲੀ ਸਾਈਡ ਤੋਂ ਸੀ, ਤੇ ਇਹਨਾਂ ਨੂੰ ਥੋੜ੍ਹਾ ਕੋਸਟਲੀ ਪੈ ਗਿਆ ਸੀ, ਕਿਉਂਕਿ ਇਹਨਾਂ ਨੇ ਪਹਿਲਾਂ ਆਪਾਂ ਨੂੰ ਇੱਧਰ ਕੋਰੀਅਰ ਕੀਤਾ ਤੇ ਉਸ ਤੋਂ ਬਾਅਦ ਜਦੋਂ ਆਪਣੇ ਕੋਲੋਂ ਸੂਟ ਰੈਡੀ ਹੋ ਕੇ ਗਿਆ ਤਾਂ ਉੱਧਰੋਂ ਵੀ ਇਹਨਾਂ ਨੂੰ ਕੋਰੀਅਰ ਦੇ ਪੈਸੇ ਦੇਣੇ ਪਏ। ਸੋ ਤੁਸੀਂ ਆਪਣੇ ਤੇ ਯਕੀਨ ਰੱਖ ਕੇ ਆਪਾਂ ਤੋਂ ਫੈਬਰਿਕ ਲੈ ਸਕਦੇ ਹੋ, ਬਟ ਇਹ ਕਹਿੰਦੇ ਸਾਡੇ ਕੋਲ ਫੈਬਰਿਕ ਲਿਆ ਪਿਆ। ਆਪਾਂ ਇਹਨਾਂ ਦੇ ਘੇਰੇ ਤੇ ਫੁੱਲ ਪਾਏ ਸੀ, ਫਰੰਟ ਤੇ ਪਾਏ ਸੀ ਤੇ ਬਾਜੂ ਤੇ ਪਾਏ ਸੀਗੇ, ਠੀਕ ਹੈ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਸੀ। ਤੇ ਇਹ ਵਾਲਾ ਸੂਟ ਵੀ ਇਹਨਾਂ ਦੀਦੀ ਦਾ ਹੀ ਸੀ, ਹਰਿਆਣੇ ਵਾਲੇ ਦੀਦੀ ਦਾ। ਇਹਨਾਂ ਨੇ ਇਹ ਵਾਲਾ ਫੈਬਰਿਕ ਵੀ ਆਪਾਂ ਨੂੰ ਭੇਜਿਆ ਸੀਗਾ, ਠੀਕ ਹੈ ਜੀ। ਔਰਗੈਂਜ਼ਾ ਦਾ ਫੈਬਰਿਕ ਸੀਗਾ, ਲਾਈਨਸ ਬਣੀਆਂ ਹੋਈਆਂ ਸੀ ਇਹਨਾਂ ਦੇ ਵਿੱਚ। ਇਹ ਆਪਾਂ ਇਸ ਤਰ੍ਹਾਂ ਦੇ ਜਿੱਦਾਂ ਆਪਾਂ ਕਹਿੰਦੇ ਹੁੰਦੇ ਪੰਜਾਬੀ ਦੇ ਵਿੱਚ ਬੂਝੇ ਬਣੇ ਹੋਏ ਸੀ, ਯਾਨੀ ਕਿ ਬੂਟੇ ਬਣੇ ਹੋਏ ਸੀਗੇ ਫਲਾਰ ਦੇ ਵਿੱਚ। ਉਹਨਾਂ ਨੇ ਇਦਾਂ ਜਿੱਦਾਂ ਆਪਣਾ ਫਲਾਰ ਪੋਟ ਹੁੰਦਾ, ਇਦਾਂ ਦੇ ਡਿਜ਼ਾਈਨ ਕਰਵਾਇਆ ਸੀ ਸਾਰੀ ਫਰੰਟ ਦੇ ਵਿੱਚ, ਠੀਕ ਹੈ ਜੀ। ਤੇ ਆਪਾਂ ਯੂ ਸ਼ੇਪ ਦਾ ਨੈਕ ਬਣਾਇਆ ਸੀਗਾ ਇਸ ਨੂੰ, ਪਾਈਪਿੰਗ ਨੈਕ ਤੇ ਲਗਾਈ ਸੀ, ਅਦਰਵਾਈਜ਼ ਆਪਾਂ ਨੂੰ ਫਿਨਿਸ਼ਿੰਗ ਪੱਟੀ ਦੇ ਨਾਲ ਫਿਨਿਸ਼ ਕੀਤਾ। ਸੋ ਤੁਸੀਂ ਵੀ ਇਦਾਂ ਸੂਟ ਰੈਡੀ ਕਰਵਾ ਸਕਦੇ ਹੋ, ਆਪਣੇ ਤੋਂ ਸੋਹਣੀ ਸੋਹਣੀ ਸਟਿਚਿੰਗ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਵਰਲਡ ਵਾਈਡ ਆਪਾਂ ਸ਼ਿਪਿੰਗ ਕਰਦੇ ਹਾਂ, ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਹੈਗੀ ਆ। ਤੇ ਨੈਕਸਟ ਇਹ ਵਾਲਾ ਜਿਹੜਾ ਆਪਣਾ ਹੁਣ ਤੱਕ ਦਾ ਸਭ ਤੋਂ ਵੱਡਾ ਆਰਡਰ ਸੀਗਾ ਜੀ, ਠੀਕ ਹੈ। ਤੇ ਆਪਾਂ ਇਹ ਪੰਜ ਸੂਟ ਕਿਸੇ ਸਿਸਟਰਸ ਲਈ ਰੈਡੀ ਕੀਤੇ ਸੀ, ਯਾਨੀ ਕਿ ਉਹ ਪੰਜੋਂ ਸਿਸਟਰ ਨਹੀਂ ਸੀ ਹੈਗੇ, ਜਿਵੇਂ ਆਪਾਂ ਕਹਿ ਦਈਏ ਵੀ ਨਣਦ ਭਰਜਾਈ, ਠੀਕ ਹੈ ਜੀ, ਭੂਆ ਭਤੀਜੀ, ਐਵੇਂ ਦੇ ਉਹਨਾਂ ਦੇ ਕੁਛ ਰਿਸ਼ਤੇ ਸੀਗੇ, ਆਪਾਂ ਭੁੱਲ ਗਏ, ਠੀਕ ਹੈ। ਤੇ ਉਹਨਾਂ ਨੇ ਇਹ ਪੰਜੇ ਸੂਟ ਰੈਡੀ ਕਰਵਾਏ ਸੀਗੇ ਤੇ ਇੱਕੋ ਕਲਰ ਦੇ ਰੈਡੀ ਕਰਵਾਏ ਸੀ। ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੇ ਵਰਕ ਚੈੱਕ ਕਰ ਸਕਦੇ ਹੋ, ਕਿੰਨੀ ਨੀਟ ਐਂਡ ਕਲੀਨ ਜਿਹਾ ਵਰਕ ਹੋਇਆ ਹੋਇਆ।
ਠੀਕ ਹੈ ਜੀ। ਕਾਟਨ ਦੇ ਉੱਪਰ ਇਹਨਾਂ ਨੇ ਇਹ ਵਾਲੇ ਸੂਟ ਕਰਵਾਏ ਸੀਗੇ। ਬਹੁਤ ਸੋਹਣੀ ਫਿਨਿਸ਼ਿੰਗ ਦੇ ਨਾਲ ਆਪਾਂ ਘੇਰਾ ਰੈਡੀ ਕੀਤਾ, ਇੰਨੀਆਂ ਬਾਜੂ ਰੈਡੀ ਕੀਤੀਆਂ ਸੀਗੀਆਂ, ਠੀਕ ਹੈ ਜੀ। ਸੋ ਬਹੁਤ ਸਾਰਾ ਪਿਆਰ ਉਹਨਾਂ ਭੈਣਾਂ ਵੱਲੋਂ ਮੈਨੂੰ ਮਿਲਿਆ, ਠੀਕ ਹੈ ਜੀ, ਤੇ nadar_butique ਨੂੰ ਮਿਲਿਆ ਮਤਲਬ ਕਿ, ਠੀਕ ਹੈ। ਤੇ ਉਹਨਾਂ ਨੇ ਬਹੁਤ ਜ਼ਿਆਦਾ ਸੋਹਣਾ ਜਿਹੜੇ ਇਹ ਵਾਲੇ ਸੂਟ ਲੱਗੇ ਨੇ, ਉਹਨਾਂ ਨੇ ਆਪਣੀ ਇੰਸਟਾਗ੍ਰਾਮ ਪੋਸਟ 'ਤੇ ਆਪਣੇ ਨਾਲ ਸ਼ੇਅਰ ਕੀਤੇ ਸੀਗੇ ਇਹ ਵਾਲੇ ਸੂਟ, ਠੀਕ ਹੈ ਜੀ। ਤੇ ਬਹੁਤ ਸੋਹਣੀ ਉਹਨਾਂ ਨੇ ਸੁਜੈਸ਼ਨ ਦਿੱਤੀਆਂ, ਬਹੁਤ ਸਾਰੀਆਂ ਵਿਸ਼ਿਜ਼ ਦਿੱਤੀਆਂ, ਠੀਕ ਹੈ ਜੀ। ਤੇ ਬਹੁਤ ਵਧੀਆ ਲੱਗਿਆ ਉਹਨਾਂ ਨਾਲ ਗੱਲਬਾਤ ਕਰਕੇ ਕਿ ਉਹਨਾਂ ਨੇ ਜਦੋਂ ਸੂਟਾਂ ਨੂੰ ਇੰਨਾ ਲਾਈਕ ਕੀਤਾ, ਤੇ ਵਾਕਈ ਲਾਈਕ ਕਰਨ ਵਾਲੀ ਚੀਜ਼ ਵੀ ਹੈਗੀ ਸੀ। ਤੁਸੀਂ ਵੀ ਦੇਖ ਰਹੇ ਹੋ, ਸਫਾਈ ਦੇ ਨਾਲ ਵਰਕ ਹੋਇਆ ਹੋਇਆ ਬਹੁਤ ਹੀ ਜ਼ਿਆਦਾ, ਤੇ ਬਹੁਤ ਹੀ ਜ਼ਿਆਦਾ ਆਪਾਂ ਜਿਹੜਾ ਸਾਰਾ ਕੁਝ ਧਿਆਨ ਦੇ ਵਿੱਚ ਰੱਖ ਕੇ ਬਹੁਤ ਹੀ ਸੰਘਣਾ ਜਿਹੜਾ ਵਧੀਆ ਨੀਟ ਐਂਡ ਕਲੀਨ ਉਹਨਾਂ ਨੂੰ ਵਰਕ ਕਰਕੇ ਦਿੱਤਾ ਸੀ, ਠੀਕ ਹੈ ਜੀ। ਤੇ ਐਦਾਂ ਹੀ ਸਾਰੇ ਜਾਣੇ ਸਪੋਰਟ ਕਰਦੇ ਰਿਹਾ ਕਰੋ, ਆਪਣੇ ਸੂਟਾਂ ਨੂੰ ਪਿਆਰ ਕਰਦੇ ਰਿਹਾ ਕਰੋ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ, ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਸਾਰੀਆਂ ਭੈਣਾਂ ਕਿਤੇ ਵੀ ਬੈਠੀਆਂ ਸੂਟ ਰੈਡੀ ਕਰਵਾ ਸਕਦੀਆਂ ਨੇ, ਕਿਸੇ ਵੀ ਪ੍ਰਕਾਰ ਦਾ ਹੈਂਡ ਵਰਕ ਹੋ ਗਿਆ, ਮਸ਼ੀਨ ਵਰਕ ਹੋ ਗਿਆ, ਆਰੀ ਪੇਂਟ, ਬਲੌਕ ਪੇਂਟ, ਇਹ ਵਾਲਾ ਨੀਡਲ ਥ੍ਰੈਡ ਵਾਲਾ ਵਰਕ ਤੁਸੀਂ ਆਪਣੇ ਤੋਂ ਕਰਵਾ ਸਕਦੇ ਹੋ, ਠੀਕ ਹੈ ਜੀ। ਇਵਨ ਕਿ ਤੁਸੀਂ ਪੇਂਟ ਵੀ ਰੈਡੀ ਕਰਵਾ ਸਕਦੇ ਹੋ, ਪੇਂਟ ਵਾਲੇ ਸੂਟ ਵੀ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਇੱਕ ਆਪਾਂ ਹੋਰ, ਇਹ ਸਿਰਫ ਔਰ ਸਿਰਫ ਓਨਲੀ ਸਾਰਾ ਵਰਕ ਜਿਹੜਾ ਥ੍ਰੈਡ ਦੇ ਵਿੱਚ ਹੋਇਆ। ਨੈਕਸਟ ਡਿਜ਼ਾਈਨ ਤੁਹਾਨੂੰ ਮੈਂ ਦਿਖਾਉਣ ਜਾ ਰਹੀ ਹਾਂ। ਇਹ ਵਾਲੇ ਡਿਜ਼ਾਈਨ ਦੇ ਵਿੱਚ ਆਪਾਂ ਥੋੜਾ ਪਰਲ ਤੇ ਸੀਕੁਐਂਸ ਰੈਡੀ ਕੀਤਾ, ਟੱਚ ਸੀਕੁਐਂਸ ਦਾ ਟੱਚ ਦਿੱਤਾ ਤੇ ਦਬਕੇ ਦਾ ਟੱਚ ਦਿੱਤਾ, ਠੀਕ ਹੈ ਜੀ। ਦਬਕਾ, ਸੀਕੁਐਂਸ ਤੇ ਪਰਲ ਦਾ ਟੱਚ ਦਿੱਤਾ। ਸੋ ਤੁਸੀਂ ਇਦਾਂ ਦਾ ਵੀ ਥੋੜਾ ਬਹੁਤਾ ਟੱਚ ਕਰਵਾ ਕੇ, ਜਿਹੜੇ ਹੁੰਦੇ ਆ ਆਪਣੇ ਮਹਿੰਗੇ ਫੈਬਰਿਕ ਹੁੰਦੇ ਆ, ਔਰਗੈਂਜ਼ਾ ਹੋ ਗਿਆ, ਸ਼ਿਮਰ ਹੋ ਗਿਆ, ਠੀਕ ਹੈ ਜੀ, ਗਲਾਸ ਸਿਮਰ ਹੋ ਗਿਆ, ਠੀਕ ਹੈ ਜੀ। ਜਿਹੜਾ ਗਲਾਸ ਸਿਮਰ ਆ, ਉਹ ਬਹੁਤ ਸੋਹਣਾ ਫੈਬਰਿਕ ਹੁੰਦਾ ਤੇ ਉਹਨਾਂ ਦੇ ਉੱਪਰ ਇਦਾਂ ਦੇ ਸੂਟ ਰੈਡੀ ਹੋਏ ਬਹੁਤ ਸੋਹਣੇ ਲੱਗਦੇ ਤੇ ਸ਼ਿਮਰ ਵਗੈਰਾ ਦੇ ਉੱਪਰ ਵੀ ਰੈਡੀ ਲੱਗਦੇ ਆ, ਸੋਹਣੇ ਲੱਗਦੇ ਆ। ਸੋ ਤੁਸੀਂ ਕਰੇਪ ਵਗੈਰਾ ਤੇ ਵੀ ਕਰਵਾ ਸਕਦੇ ਹੋ, ਠੀਕ ਹੈ, ਬਹੁਤ ਸੋਹਣੀ ਲੁੱਕ ਆਉਂਦੀ ਹੈ। ਇਹ ਡਿਜ਼ਾਈਨ ਆਪਾਂ ਘੇਰੇ ਤੇ ਕੀਤਾ ਹੋਇਆ, ਠੀਕ ਹੈ। ਤੇ ਨੈਕਸਟ ਵਾਲਾ ਹੈਗਾ ਜੀ, ਕਿਸੇ ਬ੍ਰਾਈਡਲ ਦੀਦੀ ਦਾ ਸੂਟ ਸੀਗਾ। ਸਪੈਸ਼ਲੀ ਉਹਨਾਂ ਨੇ ਕਿਹਾ ਸੀਗਾ ਕਿ ਮੈਨੂੰ ਰੈੱਡ ਕਲਰ ਦੇ ਉੱਪਰ ਰੈਡੀ ਕਰਕੇ ਦਿਓ। ਸੋ ਉਹਨਾਂ ਨੇ ਡੇਲੀ ਵੇਅਰ ਕਰਨ ਦੇ ਲਈ ਇਹ ਸੂਟ ਰੈਡੀ ਕਰਵਾਇਆ ਸੀਗਾ ਆਪਣੇ ਤੋਂ। ਘੇਰਾ ਬਣਿਆ ਹੋਇਆ, ਠੀਕ ਹੈ ਜੀ, ਜਿਹੜਾ ਤੁਸੀਂ ਨੀਚੇ ਦੇਖ ਰਹੇ ਹੋ, ਤੇ ਬਾਜੂ ਤੇ ਬਾਟਮ ਬਣੀ ਹੋਈਆਂ, ਠੀਕ ਹੈ। ਬਹੁਤ ਸੋਹਣਾ ਫੈਬਰਿਕ ਲੱਗ ਰਿਹਾ ਸੀਗਾ, ਕਰੇਪ ਦੇ ਉੱਪਰ ਰੈਡੀ ਹੋਇਆ, ਰੈੱਡ ਕਲਰ ਦੇ ਉੱਪਰ, ਠੀਕ ਹੈ ਜੀ। ਤੇ ਬਾਜੂ ਦੇ ਉੱਪਰ ਵੀ ਤੇ ਆਪਾਂ ਘੇਰੇ ਦੇ ਉੱਪਰ ਵੀ ਤੇ ਬਾਟਮ ਦੇ ਉੱਪਰ ਵੀ ਉਹਨਾਂ ਨੂੰ ਪਰਲ ਦੇ ਨਾਲ ਪੂਰਾ ਸੂਟ ਜਿਹੜਾ ਰੈਡੀ ਕਰਕੇ ਦਿੱਤਾ ਸੀ, ਠੀਕ ਹੈ ਜੀ। ਉਹਨਾਂ ਨੇ ਇਸ ਦੇ ਨਾਲ ਯੈਲੋ ਤੇ ਪਿੰਕ ਕਲਰ ਦਾ ਟਾਈ ਐਂਡ ਡਾਈ ਦਾ ਔਰਗੈਂਜ਼ਾ ਦਾ ਦੁਪੱਟਾ ਟਾਈ ਅਪ ਕਰਵਾਇਆ ਸੀ। ਸੋ ਇਹਦੀ ਫਾਈਨਲ ਲੁੱਕ ਸੀਗੀ ਜੋ ਬਹੁਤ ਸੋਹਣੀ ਬਣ ਕੇ ਰੈਡੀ ਹੋਈ ਸੀ, ਬਟ ਆਪਣੇ ਕੋਲ ਟਾਈਮ ਘੱਟ ਸੀਗਾ, ਠੀਕ ਹੈ ਜੀ। ਤੇ ਆਪਾਂ ਉਹਦੀ ਸਟਿਚਿੰਗ ਦੀ ਜਿਹੜੀ ਇੱਕ ਪਿਕ ਸੀ ਲੈ ਨਹੀਂ ਪਾਏ, ਕਿਉਂਕਿ ਉਧਰੋਂ ਦਾ ਦੀਦੀ ਨੇ ਉਹ ਵਾਲਾ ਸੂਟ ਜਿਹੜਾ ਆਪਾਂ ਉਹਨਾਂ ਨੂੰ ਡਿਸਪੈਚ ਕਰਨਾ ਸੀਗਾ ਤੇ ਪੈਕ ਕੋਰੀਅਰ ਲਗਵਾਉਣਾ ਸੀਗਾ, ਤੇ 1 ਮਿੰਟ ਦੀ ਵੀ ਆਪਣੇ ਕੋਲ ਇੱਧਰ ਉੱਧਰ ਨਹੀਂ ਸੀ, ਕਿਉਂਕਿ ਉਹਨਾਂ ਕੋਲ ਉਸ ਸ਼ਾਮ ਤੱਕ ਹੀ ਰੈਡੀ ਸੂਟ ਪਹੁੰਚ ਜਾਣਾ ਸੀਗਾ। ਥੋੜੇ ਨੇੜੇ ਤੋਂ ਹੀ ਸੀਗੇ ਦੀਦੀ, ਤੇ ਆਪਾਂ ਵਰਕ ਤਾਂ ਆਲਰੇਡੀ ਕਰ ਚੁੱਕੇ ਸੀ।
ਸੋ ਕਈ ਵਾਰੀ ਇੱਦਾਂ ਵੀ ਹੋ ਜਾਂਦਾ, ਟਾਈਮ ਟੂ ਟਾਈਮ ਜਿਹੜਾ ਕਸਟਮਰ ਨੂੰ ਸੂਟ ਰੈਡੀ ਕਰਕੇ ਦੇਣਾ ਪੈ ਜਾਂਦਾ। ਸੋ ਤੁਸੀਂ ਵੀ ਆਪਣੇ ਥੋੜ੍ਹੇ ਟਾਈਮ ਨਾਲ ਆਪਾਂ ਨੂੰ ਸੂਟ ਜਿਹੜਾ ਰੈਡੀ ਕਰਨ ਦਾ ਟਾਈਮ ਦਿਆ ਕਰੋ, ਠੀਕ ਹੈ ਜੀ। ਤੇ ਇੱਕ ਸਭ ਤੋਂ ਵੱਡੀ ਖਾਸ ਚੀਜ਼ ਹੁਣ ਜੋ ਮੈਂ ਤੁਹਾਨੂੰ ਨੈਕਸਟ ਦਿਖਾਉਣ ਜਾ ਰਹੀ ਹੁਣ, ਜਿੱਦਾਂ ਜਿਹੜਾ ਸਮਰ ਦਾ ਸੀਜ਼ਨ ਆ ਸ਼ੁਰੂ ਹੋ ਚੁੱਕਿਆ, ਬਹੁਤ ਸਾਰੀਆਂ ਭੈਣਾਂ ਮੇਰੀਆਂ ਜੌਬ ਕਰਦੀਆਂ ਨੇ, ਠੀਕ ਹੈ ਜੀ, ਜਾਂ ਬਾਹਰ ਰਹਿੰਦੀਆਂ ਨੇ, ਜਾਂ ਫਿਰ ਜਿੱਦਾਂ ਆਪਣੇ ਕਈ ਵਾਰ ਹੁੰਦਾ ਨਾ ਕੁਛ ਕੁ ਜਿਹੜੇ ਸ਼ਹਿਰਾਂ ਦੇ ਵਿੱਚ ਰਹਿੰਦੇ ਹੁੰਦੇ, ਵਿਦਆਊਟ ਦੁਪੱਟਾ ਚੱਲ ਜਾਂਦਾ, ਠੀਕ ਹੈ। ਸੋ ਉਹਨਾਂ ਲਈ ਬੈਸਟ ਆਪਸ਼ਨ ਹੈ, ਜਿਹੜੀਆਂ ਮੇਰੀਆਂ ਭੈਣਾਂ ਜਾਂ ਜੋਰਜੱਟ 'ਤੇ ਜਾਂ ਔਰਗੈਂਜ਼ਾ ਦੇ ਕਿਸੇ ਵੀ ਜਾਂ ਕਾਟਨ ਦੇ ਇੱਦਾਂ ਦੇ ਫਰੋਕ ਵਗੈਰਾ ਜਾਂ ਅਨਾਰਕਲੀ ਵੇਅਰ ਕਰਦੇ ਆ, ਠੀਕ ਹੈ ਜੀ, ਉਹਨਾਂ ਲਈ ਬੈਸਟ ਡਿਜ਼ਾਈਨ ਲੈ ਕੇ ਆਏ ਆਪਾਂ। ਤੁਸੀਂ ਇੱਦਾਂ ਵੀ ਨੈਕ ਦੇ ਨਾਲ ਕਰਵਾ ਕੇ ਇਕੱਲਾ ਬਲਾਊਜ਼ ਵੀ ਰੈਡੀ ਕਰਵਾ ਸਕਦੇ ਹੋ ਵਿਦ ਬਾਜੂ, ਠੀਕ ਹੈ। ਬਹੁਤ ਸੋਹਣੀ ਲੁੱਕ ਜਿਹੜੀ ਲੱਗ ਰਹੀ ਹੈ। ਆਪਾਂ ਤੁਹਾਡੇ ਲਈ ਇੱਕ ਮਾਡਲ ਸਿੰਪਲ ਸੈਂਪਲ ਲੈ ਕੇ ਆਏ ਜਿਹੜਾ ਤੁਸੀਂ ਇੱਦਾਂ ਰੈਡੀ ਕਰਵਾ ਸਕਦੇ ਹੋ ਆਪਣੇ ਤੋਂ। ਨੈਕਸਟ ਵਾਲਾ ਡਿਜ਼ਾਈਨ ਇਹ ਵਾਲਾ ਜੀ, ਠੀਕ ਹੈ। ਇਹ ਕੱਲ੍ਹ ਆਪਾਂ ਤੁਹਾਨੂੰ ਦਿਖਾਇਆ ਸੀ ਕਿ ਆਪਾਂ ਕਿਸੇ ਦੀਦੀ ਦਾ ਪਿਓਰ ਚਨੌਨ ਦਾ ਬਲੈਕ ਦੁਪੱਟਾ ਰੈਡੀ ਕੀਤਾ, ਠੀਕ ਹੈ ਜੀ। ਪਿਛਲੀ ਵੀਡੀਓ ਦੇ ਵਿੱਚ ਤੁਸੀਂ ਦੇਖ ਚੁੱਕੇ ਹੋ। ਜੇਕਰ ਇਸ ਨੂੰ ਇਹ ਫਲਾਰ ਤੁਸੀਂ ਓਨਲੀ ਸ਼ਰਟ ਦੇ ਉੱਪਰ, ਫਰੰਟ ਦੇ ਉੱਪਰ ਲੈਣਾ ਚਾਹੁੰਦੇ ਹੋ, ਤੁਸੀਂ ਉਹ ਵੀ ਕਰਵਾ ਸਕਦੇ ਹੋ, ਠੀਕ ਹੈ। ਬਹੁਤ ਸੋਹਣੀ ਲੁੱਕ ਜਿਹੜੀ ਇਹਨਾਂ ਦੀ ਕ੍ਰੀਏਟ ਹੁੰਦੀ ਆ, ਬਹੁਤ ਸੋਹਣੇ ਸੂਟ ਨੇ ਜਿਹੜੇ ਬਣ ਕੇ ਰੈਡੀ ਹੁੰਦੇ ਨੇ। ਸੋ ਸਾਰੇ ਜਾਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ, ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ, ਠੀਕ ਹੈ ਜੀ। ਤੇ ਆਪਣੇ ਸਟੇਟਸ ਵਗੈਰਾ ਤੇ ਲਗਾ ਕੇ ਆਪਾਂ ਨੂੰ ਸਪੋਰਟ ਕਰਿਆ ਕਰੋ, ਵੀਡੀਓ ਤੇ ਲਿੰਕ ਹੈ ਨਾ ਅੱਗੇ ਸ਼ੇਅਰ ਕਰਿਆ ਕਰੋ। ਤੇ ਜਿਨ੍ਹਾਂ ਨੇ ਆਪਣੇ ਇੰਸਟਾਗ੍ਰਾਮ ਪੇਜ ਨੂੰ ਵੀ ਹਾਲੇ ਤੱਕ ਫੋਲੋ ਨਹੀਂ ਕੀਤਾ, ਪਲੀਜ਼ ਫੋਲੋ ਕਰ ਲਓ, ਠੀਕ ਹੈ ਜੀ। ਤੇ 100K complete ਨੇ ਜਿਹੜੇ ਉਹ ਆਪਣੀ YouTube family ਤੇ ਆਪਣੇ ਸਾਰੇ ਜਿਹੜੇ ਲਵਰ ਨੇ, ਆਪਣੇ ਜਿਹੜੇ ਮਤਲਬ ਕਿ ਕਸਟਮਰ ਨੇ, ਹੈ ਨਾ, ਫੈਮਿਲੀ ਆਪਣੀ ਇੰਸਟਾਗ੍ਰਾਮ ਫੈਮਿਲੀ ਹੋ ਗਈ ਜਾਂ YouTube family ਹੋ ਗਈ, ਉਹਨਾਂ ਨੇ ਕੰਪਲੀਟ ਕਰਨੇ ਨੇ। ਸੋ ਵੱਧ ਤੋਂ ਵੱਧ ਸਾਥ ਦਿਆ ਕਰੋ, ਠੀਕ ਹੈ ਜੀ। ਤੇ ਇੱਕ ਇਹ ਵਾਲਾ ਸੂਟ ਆਪਾਂ ਰੈਡੀ ਕੀਤਾ ਸੀਗਾ, ਜਿਹੜੇ ਦੀਦੀ ਸੀਗੇ ਉਹਨਾਂ ਨੇ ਜੋਰਜੱਟ ਦੇ ਉੱਪਰ ਜਿਹੜਾ ਇਹ ਵਾਲਾ ਸੂਟ ਆ, ਹਜੇ ਰਹਿੰਦਾ ਥੋੜ੍ਹਾ ਬਹੁਤਾ, ਠੀਕ ਹੈ, ਵਰਕ ਪ੍ਰੋਪਰ ਨਹੀਂ ਹੋਇਆ ਇਹਦਾ, ਸਿਰਫ ਘੇਰਾ ਘੇਰਾ ਰੈਡੀ ਹੋਇਆ। ਬਹੁਤ ਜਲਦੀ ਤੁਹਾਨੂੰ ਪੂਰਾ ਸੂਟ ਰੈਡੀ ਕਰਕੇ ਦਿਖਾਵਾਂਗੇ, ਠੀਕ ਹੈ। ਇਹ ਨੋਟਸ ਦੇ ਨਾਲ ਵਰਕ ਕੀਤਾ ਗਿਆ, ਠੀਕ ਹੈ ਜੀ। ਤੇ ਪੈਰਟ ਕਲਰ ਦਾ, ਬਲੈਕ ਕਲਰ ਦਾ ਜੋਰਜੱਟ ਦਾ ਸੂਟ ਰੱਖਿਆ, ਕੰਟਰਾਸਟ ਉਹਨਾਂ ਨੇ ਕਿਹਾ ਸੀ, ਫੈਬਰਿਕ ਵਗੈਰਾ ਉਹਨਾਂ ਨੇ ਸਾਰਾ ਆਪਣੇ ਤੋਂ ਹੀ ਬਾਈ ਕੀਤਾ, ਠੀਕ ਹੈ ਜੀ। ਤੇ ਨੈਕਸਟ ਇਹ ਵਾਲਾ ਕਲਰ ਹੈ, ਬਹੁਤ ਜ਼ਿਆਦਾ ਪਰਸਨਲੀ ਮੈਨੂੰ ਬਹੁਤ ਜ਼ਿਆਦਾ ਸੋਹਣਾ ਲੱਗਦਾ ਸੂਟ, ਠੀਕ ਹੈ ਜੀ। ਵਾਈਟ ਕਲਰ ਦੇ ਉੱਤੇ ਵੈਸੇ ਹੀ ਸਾਰੇ ਸੂਟ ਨੇ, ਕਲਰ ਨੇ ਜਿਹੜੇ ਸੋਹਣੇ ਲੱਗਦੇ ਨੇ, ਸੂਟ ਕਰਦੇ ਨੇ, ਠੀਕ ਹੈ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਘੇਰਾ ਬਣਿਆ ਹੋਇਆ ਤੇ ਬਾਜੂ ਬਣੀਆਂ ਹੋਈਆਂ ਨੇ, ਠੀਕ ਹੈ। ਤੇ ਔਰਗੈਂਜ਼ਾ ਫੈਬਰਿਕ ਦੇ ਉੱਪਰ ਇਹ ਵਾਲਾ ਸੂਟ ਰੈਡੀ ਕੀਤਾ ਆਪਾਂ, ਦੀਦੀ ਬਾਹਰ ਨੇ, ਉਹਨਾਂ ਨੇ ਮੰਗਵਾਇਆ ਇਹ ਵਾਲਾ ਸੂਟ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਉਹਨਾਂ ਭੈਣਾਂ ਦਾ ਜੋ ਬਾਹਰ ਬਹਿ ਕੇ ਆਪਣੇ ਤੇ ਟਰਸਟ ਕਰਦੀਆਂ ਨੇ, ਠੀਕ ਹੈ ਜੀ, ਤੇ ਆਪਣੇ ਆਰਡਰ ਪਲੇਸ ਕਰਦੀਆਂ ਨੇ nadar_butique ਨੂੰ, ਠੀਕ ਹੈ, ਤੇ ਬਹੁਤ ਜ਼ਿਆਦਾ ਪਿਆਰ ਦਿੰਦੇ ਆ, ਉਸ ਤੋਂ ਬਾਅਦ ਉਹਨਾਂ ਨੂੰ ਸੂਟ ਮਿਲਦੇ ਆ। Thank you so ਮੱਚ ਸਾਰਿਆਂ ਦਾ ਇੰਨਾ ਟਰਸਟ ਕਰਨ ਦੇ ਲਈ, ਇੰਨੀ ਸਪੋਰਟ ਕਰਨ ਦੇ ਲਈ, ਠੀਕ ਹੈ ਜੀ। ਸਾਰੇ ਜਾਣੇ ਆਪਣਾ ਪਿਆਰ ਇੱਦਾਂ ਹੀ ਬਣਾਏ ਰੱਖਿਓ, ਠੀਕ ਹੈ ਜੀ, ਤੇ ਵੱਧ ਤੋਂ ਵੱਧ ਸਪੋਰਟ ਕਰਿਓ। ਤੇ ਹੁਣ ਨੈਕਸਟ ਵਾਲਾ ਜਿਹੜਾ ਤੁਹਾਨੂੰ ਮੈਂ ਦਿਖਾ ਰਹੀ ਹਾਂ, ਇਹ ਵੀ ਇੱਕ ਮਾਡਲ ਪੀਸ ਆ ਜੀ, ਠੀਕ ਹੈ। ਇਸ ਦੇ ਇਹਨਾਂ ਦੇ ਵੀ ਜਿਹੜੇ ਆਪਣੇ ਨੈਕ ਤੇ ਜਿਹੜਾ ਵਰਕ ਹੋਇਆ ਹੋਇਆ, ਠੀਕ ਹੈ ਜੀ, ਬਹੁਤ ਸੋਹਣਾ ਵਰਕ ਹੋਇਆ ਹੋਇਆ। ਤੁਸੀਂ ਵੀ ਇੱਦਾਂ ਰੈਡੀ ਕਰਵਾ ਸਕਦੇ ਹੋ ਆਪਣੀਆਂ ਫਰੋਕਸ ਦੇ ਉੱਪਰ, ਬਾਜੂ ਦੇ ਉੱਪਰ, ਨੈਕ ਬਲਾਊਜ਼ ਦੇ ਉੱਪਰ, ਠੀਕ ਹੈ। ਤੇ ਨੈਕਸਟ ਹੈਗਾ ਜੀ ਇਹ ਵਾਲਾ ਨੈਕ ਡਿਜ਼ਾਈਨ ਆ, ਤੁਸੀਂ ਚੈੱਕ ਕਰ ਸਕਦੇ ਹੋ। ਪਹਿਲੀ ਗੱਲ ਤੇ ਕਲਰ ਹੈ ਜਿਹੜਾ, ਕਲਰ ਦੇ ਉੱਪਰ ਜਿਹੜੇ ਆਪਾਂ ਕੰਟਰਾਸਟ ਅਟੈਚ ਕੀਤੇ ਆ ਨਾ, ਬਹੁਤ ਹੀ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਦੇ ਰਹੇ ਨੇ, ਬਹੁਤ ਜ਼ਿਆਦਾ ਸੋਹਣੇ ਕਲਰ ਲੱਗ ਰਹੇ ਨੇ ਆਪਸ ਦੇ ਵਿੱਚ। ਇੱਕ ਸੂਟ ਹੈ, ਹਾਂਜੀ, ਸਜ ਰਿਹਾ ਬਣਿਆ ਹੋਇਆ, ਜਿੱਦਾਂ ਮੈਂ ਤੁਹਾਨੂੰ ਪੰਜਾਬੀ ਦੇ ਵਿੱਚ ਕਹਿ ਦਿਆਂ, ਠੀਕ ਹੈ ਜੀ। ਸੋ ਤੁਸੀਂ ਐਦਾਂ ਦੇ ਸੂਟ ਕਿੱਦਾਂ ਮਰਜ਼ੀ ਡਿਜ਼ਾਈਨ ਕਰਵਾ ਸਕਦੇ ਹੋ, ਕੋਈ ਵੀ ਡਿਜ਼ਾਈਨ ਆਪਾਂ ਨੂੰ ਭੇਜ ਕੇ ਤੁਸੀਂ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਸ਼ਰਟ, ਬਾਟਮ, ਬਾਜੂ ਤੁਸੀਂ ਘੇਰਾ ਕਿੱਦਾਂ ਰੈਡੀ ਕਰਵਾਉਣਾ, ਉਹ ਤੁਸੀਂ ਆਪਾਂ ਨੂੰ WhatsApp ਤੇ DM ਕਰਕੇ, ਅਦਰਵਾਈਜ਼ ਤੁਸੀਂ Instagram ਤੇ ਟਾਕ ਕਰਕੇ, WhatsApp chat ਕਰਕੇ ਆਪਾਂ ਨੂੰ ਦੱਸ ਸਕਦੇ ਹੋ ਤੁਸੀਂ ਕਿੱਦਾਂ ਦਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤੇ ਕਿਵੇਂ ਵਰਕ ਕਰਵਾਉਣਾ ਚਾਹੁੰਦੇ ਹੋ, ਠੀਕ ਹੈ ਜੀ। ਸੋ ਤੁਸੀਂ ਕਿਤੇ ਵੀ ਬੈਠੇ ਆਪਣਾ ਸੂਟ ਰੈਡੀ ਕਰਵਾ ਸਕਦੇ ਹੋ। ਇਸ ਦੇ ਵਿੱਚ ਤੁਸੀਂ ਦੁਪੱਟਾ, ਇਕੱਲਾ ਹੀ ਸੂਟ ਹੀ ਨਹੀਂ, ਦੁਪੱਟੇ ਵੀ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਨੈਕਸਟ ਵਾਲਾ ਕਲਰ ਹੈਗਾ ਜੀ, ਇਹ ਕਰੀਮ ਕਲਰ ਸੀਗਾ ਆਪਣਾ ਨੈਚੁਰਲ ਕਰੇਪ ਦੇ ਉੱਪਰ, ਠੀਕ ਹੈ। ਬਹੁਤ ਜ਼ਿਆਦਾ ਸੋਹਣਾ ਸੂਟ ਸੀ ਜਿਹੜਾ ਬਣ ਕੇ ਰੈਡੀ ਹੋਇਆ ਸੀ। ਪਤਾ ਨਹੀਂ ਕਿਉਂ ਸਾਰੀਆਂ ਭੈਣਾਂ ਨੂੰ ਵਾਈਟ ਕਲਰ ਜਾਂ ਆਫ ਵਾਈਟ ਕਲਰ ਜ਼ਿਆਦਾ ਪ੍ਰੈਫਰ ਕਰਦੀਆਂ ਨੇ, ਕਿਉਂਕਿ ਪਤਾ ਨਹੀਂ ਮੈਨੂੰ ਖੁਦ ਨੂੰ ਨਹੀਂ ਪਤਾ ਲੱਗਦਾ, ਪਰ ਇਹ ਚੀਜ਼ ਹੈਗੀ ਆ ਕਿ ਜਿਹੜਾ ਵਾਈਟ ਕਲਰ ਹੁੰਦਾ ਤੇ ਕਰੀਮ ਕਲਰ ਹੁੰਦਾ ਨਾ, ਉਸ 'ਤੇ ਹਰੇਕ 'ਚ ਕਲਰ ਨੇ ਜਿਹੜੇ ਸ਼ੂਟ ਕਰਦੇ ਨੇ। ਤੇ ਚਲੋ ਕੋਈ ਵੀ ਆ, ਪਾਇਆ ਹਰੇਕ ਦੇ ਸੋਹਣਾ ਲੱਗਦਾ ਸੂਟ। ਸੋ ਆਪਾਂ ਟਾਈ ਐਂਡ ਡਾਈ ਦਾ ਇਹਦੇ ਨਾਲ ਜਿਹੜਾ ਸ਼ਿਮਰ ਦਾ ਦੁਪੱਟਾ, ਸੌਰੀ, ਔਰਗੈਂਜ਼ਾ ਦਾ ਦੁਪੱਟਾ ਟਾਈ ਅਪ ਕੀਤਾ ਸੀ, ਠੀਕ ਹੈ ਜੀ। ਭੈਣ ਨੇ ਬਹੁਤ ਸਾਰਾ ਪਿਆਰ ਦਿੱਤਾ ਆਪਾਂ ਨੂੰ ਇਹ ਵਾਲਾ ਸੂਟ ਉਹਨਾਂ ਦਾ ਰੈਡੀ ਹੋਣ ਤੇ, ਬਹੁਤ ਵਧੀਆ ਉਹਨਾਂ ਨੂੰ ਸੂਟ ਲੱਗਿਆ, ਠੀਕ ਹੈ ਜੀ। ਤੇ ਜਿਨ੍ਹਾਂ ਨੇ ਵੀ ਆਪਣੇ ਸੂਟਾਂ ਦੇ ਇਹ ਵਾਲੇ ਵਰਕ ਦੇ ਸਪੈਸ਼ਲੀ ਆਰਡਰ ਦੇਣੇ ਹੁੰਦੇ ਨੇ, ਠੀਕ ਹੈ ਜੀ, ਆਪਾਂ ਨੂੰ ਵੱਧ ਤੋਂ ਵੱਧ ਟਾਈਮ ਦਿਆ ਕਰੋ। ਕਮ ਸੇ ਕਮ 20 ਤੋਂ 25 ਦਿਨ ਤਾਂ ਲੱਗਦੇ ਹੀ ਆ ਸੂਟ ਰੈਡੀ ਹੋਣ ਤੋਂ। ਬਾਕੀ ਤੁਹਾਨੂੰ ਪਤਾ ਹੀ ਆ, ਆਪਣੇ ਘਰ-ਬਾਰ ਦੇ ਕੰਮ ਹੋ ਜਾਂਦੇ ਆ, ਹਨਾ। ਸੋ ਸਾਰੇ ਜਾਣੇ ਆਪ ਇੱਕੋ ਜਿਹੇ, ਇੱਕੋ ਹੀ ਹੁੰਦੇ ਆ ਸਾਰੇ ਜਾਣੇ, ਤੇ ਆਪਾਂ ਹਰੇਕ ਕਸਟਮਰ ਦਾ ਵਨ ਬਾਏ ਵਨ ਸੂਟ ਜਿਹੜਾ ਰੈਡੀ ਕਰਦੇ ਆ। ਸੋ ਇਹ ਵਾਲੇ ਸੂਟ ਦੀ ਬਹੁਤ ਜ਼ਿਆਦਾ ਡਿਮਾਂਡ ਹੋਈ ਪਈ ਹੈ। ਆਪਣੇ ਬਹੁਤ ਸਾਰੇ ਸੂਟ ਨੇ ਜਿਹੜੇ ਵਰਕ ਦੇ ਵਿੱਚ ਚੱਲ ਰਹੇ ਨੇ, ਠੀਕ ਹੈ, ਤੇ ਜਿਨ੍ਹਾਂ ਦੇ ਬਹੁਤ ਸਾਰੇ ਆਰਡਰ ਨੇ ਪੈਂਡਿੰਗ ਪਏ ਨੇ ਹਜੇ, ਠੀਕ ਹੈ। ਆਪ ਫਾਈਨਲੀ ਬਹੁਤ ਸੋਹਣੀ ਇਹਦੀ ਵੀਡੀਓ ਜਿਹੜੀ ਆਪਾਂ ਇੰਸਟਾਗ੍ਰਾਮ ਤੇ ਸ਼ੇਅਰ ਕੀਤੀ ਹੋਈ ਹੈ। ਸੋ ਜਿਨ੍ਹਾਂ ਨੇ ਇਸ ਸੂਟ ਦੀ ਫਾਈਨਲ ਲੁੱਕ ਦੇਖਣੀ ਆ, ਆਪਣੇ ਜਾ ਕੇ ਇੰਸਟਾਗ੍ਰਾਮ ਪੇਜ ਤੇ ਚੈੱਕ ਕਰ ਸਕਦੇ nadar_butique ਦੇ ਨਾਮ ਤੇ, ਠੀਕ ਹੈ। ਤੇ ਇਹ ਆਪਾਂ ਪਸ਼ਮੀਨੇ ਦੇ ਉੱਪਰ ਵੀ ਰੈਡੀ ਕਰਵਾ ਸਕਦੇ ਹਾਂ, ਠੀਕ ਹੈ, ਤੇ ਕਾਟਨ ਦੇ ਉੱਪਰ ਵੀ ਰੈਡੀ ਕਰਵਾ ਸਕਦੇ ਹੋ, ਨੈਚੁਰਲ ਪਿਓਰ ਕਰੇਪ ਤੇ ਵੀ ਕਰਵਾ ਸਕਦੇ ਹੋ, ਜਿਹੜਾ ਵੀ ਇਵਨ ਕਿ ਫੈਬਰਿਕ ਜਿਹੜਾ ਵੀ ਤੁਹਾਨੂੰ ਪਸੰਦ ਹੈ, ਤੁਸੀਂ ਉਸ ਤੇ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ, ਆਪਣੀ ਪਸੰਦ ਦੇ ਅਨੁਸਾਰ, ਠੀਕ ਹੈ। ਤੇ ਸਾਰੇ ਜਾਣੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਡਿਜ਼ਾਈਨ ਤੇ ਕਲਰ, ਠੀਕ ਹੈ ਜੀ, ਆਪਣੀ ਸਾਰਿਆਂ ਦੀ ਚੋਇਸ ਹੁੰਦੀ ਹੈ ਤੁਹਾਡੀ। ਤੁਸੀਂ ਕੋਈ ਵੀ ਕਲਰ, ਕੋਈ ਵੀ ਡਿਜ਼ਾਈਨ ਜਿਹੜਾ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ ਕਿਸੇ ਵੀ ਫੈਬਰਿਕ ਦੇ ਉੱਪਰ, ਠੀਕ ਹੈ ਜੀ। ਵਰਕ ਮੈਂ ਤੁਹਾਨੂੰ ਦੁਬਾਰਾ ਦੱਸ ਰਹੀ ਹਾਂ, ਤੁਸੀਂ ਕਿਸੇ ਵੀ ਪ੍ਰਕਾਰ ਦਾ ਰੈਡੀ ਕਰਵਾ ਸਕਦੇ ਹੋ।
ਠੀਕ ਹੈ ਜੀ। ਤੇ ਕੱਲ੍ਹ ਇੱਕ ਆਪਾਂ ਨੂੰ ਭੈਣ ਨੇ ਮੈਸੇਜ ਕੀਤਾ ਸੀਗਾ ਲਹਿੰਗੇ ਬਾਰੇ, ਬ੍ਰਾਈਡਲ ਲਹਿੰਗੇ ਬਾਰੇ, ਠੀਕ ਹੈ ਜੀ। ਤੇ ਆਪਾਂ ਹਾਂਜੀ ਬ੍ਰਾਈਡਲ ਲਹਿੰਗੇ ਵਗੈਰਾ ਵੀ ਰੈਡੀ ਕਰਵਾਉਂਦੇ ਹਾਂ, ਠੀਕ ਹੈ। ਤੁਸੀਂ ਹੈਵੀ ਤੋਂ ਹੈਵੀ, ਕਿੰਨਾ ਵੀ ਹੈਵੀ ਸੂਟ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਇਕੱਲਾ ਸੂਟ ਹੀ ਨਹੀਂ, ਕੋਈ ਵੀ ਗਰਾਰਾ ਰੈਡੀ ਕਰਵਾਉਣਾ ਜਾਂ ਤੁਸੀਂ ਕੋਈ ਬਾਟਮ ਜਾਂ ਸ਼ਰਟ ਵਰਕ ਤੁਸੀਂ ਹੈਵੀ ਦੇ ਵਿੱਚ ਕਰਵਾਉਣਾ ਚਾਹੁੰਦੇ ਹੋ ਰੈਡੀ, ਤੁਸੀਂ ਉੱਦਾਂ ਕਰਵਾ ਸਕਦੇ ਹੋ, ਠੀਕ ਹੈ ਜੀ। ਬ੍ਰਾਈਡਲ ਸੂਟ ਜਿੰਨੇ ਵੀ ਹੈਵੀ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਉਹ ਵੀ ਕਰਵਾ ਸਕਦੇ ਹੋ। ਤੇ ਇੱਕ ਮੈਨੂੰ ਭੈਣ ਦਾ ਮੈਸੇਜ ਆਇਆ ਸੀਗਾ WhatsApp ਦੇ ਉੱਪਰ ਕਿ ਤੁਸੀਂ ਸ਼ੇਰਵਾਨੀਜ਼ ਵਗੈਰਾ ਵੀ ਜਿੱਦਾਂ ਜਿਹੜੇ ਵੇਅਰ ਕਰਦੇ ਨਾ ਆਪਾਂ, ਉਹ ਚੀਜ਼ ਵੀ ਰੈਡੀ ਕਰਵਾਉਂਦੇ ਹਾਂ। ਸੋ ਤੁਸੀਂ ਹੈਂਡ ਵਰਕ ਦੇ ਵਿੱਚ ਉੱਦਾਂ ਵੀ ਰੈਡੀ ਕਰਵਾ ਸਕਦੇ ਹੋ। ਤੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਕਿ ਵੀਡੀਓ ਕਿੱਦਾਂ ਦੀ ਲੱਗੀ ਤੁਹਾਨੂੰ, ਠੀਕ ਹੈ ਜੀ। ਜਿਹੜੇ ਆਪਣੇ ਸੂਟ ਡਿਜ਼ਾਈਨਸ ਤੁਹਾਨੂੰ ਕਿੱਦਾਂ ਦੇ ਲੱਗੇ। ਸੋ ਅੱਜ ਦੇ ਬਲੌਗ the and ਇੱਥੇ ਹੀ ਕਰਦੇ ਹਾਂ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ। Thank you ਜੀ, ਸਤਿ ਸ਼੍ਰੀ ਅਕਾਲ ਜੀ।